ਪੈਟਰੋਲ ਪੰਪ ਤੇ ਨਾਲ ਦੀ ਨਾਲ ਚਾਰ ਮੁਲਾਜ਼ਮ ਨੂੰ ਗ੍ਰਿਫਤਾਰ ਕੀਤਾ। ਕੀ ਹੈ ਪੂਰਾ ਮਾਮਲਾ ਸਰ?
ਇਹਦੇ 'ਚ ਸ਼੍ਰੀ ਅਜੇ ਗਾਂਧੀ ਜੀ IPS, ਮਾਨਯੋਗ SSP Moga ਸਾਹਿਬ ਦੇ ਜੋ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸ ਦੇ ਤਹਿਤ ਬਾਘਾ ਪੁਰਾਣਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਕੱਲ੍ਹ ਜੋ ਪਿਛਲੇ ਦਿਨੀ ਵਾਰਦਾਤਾਂ ਹੋਈਆਂ ਸੀ, ਉਹਨਾਂ 'ਚ ਹੀ ਨਾਲ ਹੀ ਮਿਲਦੀ ਜੁਲਦੀ ਇੱਕ ਵਾਰਦਾਤ ਹੋਰ ਹੋਣ ਲੱਗੀ ਸੀ। ਇਹ ਬੰਦੇ ਜ਼ਿਆਦਾ, ਚਾਰੇ ਬੰਦੇ ਜਿਹੜੇ ਆਏ ਸੀਗੇ, ਫਰੀਦਕੋਟ ਤੋਂ ਆਏ ਸੀਗੇ। ਇਹਨਾਂ ਦਾ ਟਾਰਗੇਟ ਸੀਗਾ ਜਿਹੜਾ ਠੇਕਾ ਮੋਗਾ ਰੋਡ ਤੇ ਹੈਗਾ, ਉਹ ਤੇ ਇਹ ਮਤਲਬ ਉਹ ਤੇ ਭੀੜ ਵਾਲੀ ਜਗ੍ਹਾ 'ਚ ਦਹਿਸ਼ਤ ਫੈਲਾਉਣਾ ਚਾਹੁੰਦੇ ਸੀ, ਤਾਂ ਕਿ ਜਿਨ੍ਹਾਂ ਤੋਂ ਇਹਨਾਂ ਨੇ ਪੈਸੇ ਮੰਗੇ ਹੋਏ ਨੇ, ਬਾਹਰ ਜਿਹੜੇ ਬੈਠੇ ਨੇ ਇਹਨਾਂ ਦੇ ਹੈਂਡਲਰ, ਤਾਂ ਉਹਨਾਂ ਨੂੰ ਫਿਰੌਤੀਆਂ ਲੋਕ ਦੇ ਸਕਣ। ਪਰ ਚੰਗੀ ਕਿਸਮਤ ਸੀਗੀ, ਕਿਸੇ ਇੱਕ ਜਾਗਰੂਕ ਸ਼ਹਿਰੀ ਨੇ, ਮੁਖਬਰ ਨੇ ਜਿਹਨੂੰ ਕਹਿ ਸਕਦੇ ਹਾਂ, ਉਹਨੇ ਜਾਣਕਾਰੀ ਦੇਤੀ ਟਾਈਮ ਸਿਰ। ਉਹਨੂੰ ਸਿਰਫ ਇੱਕ ਮੋਟਰਸਾਈਕਲ ਦੀਆਂ ਬਿੱਗੀਆਂ ਕੀਤੀਆਂ ਹੋਈਆਂ ਜਿਹੜੀਆਂ ਨੰਬਰ ਪਲੇਟਾਂ ਸੀ, ਉਹ ਤੋਂ ਸ਼ੱਕ ਪੈ ਗਿਆ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ, ਕਿ ਜਿੰਨੇ ਵੀ ਕਿਸੇ ਦੀ ਵੀ ਨੋਟਿਸ 'ਚ ਕੋਈ ਬਿਨਾਂ ਨੰਬਰ ਜਾਂ ਨੰਬਰ ਪਲੇਟ ਤੇ ਮਿੱਟੀ ਲੱਗੀ ਹੋਈ ਜਾਂ ਨੰਬਰ ਪਲੇਟ ਮੁੜੀਆਂ ਹੋਈਆਂ ਹੋਣ, ਉਹ ਜ਼ਰੂਰ ਪੁਲਿਸ ਦੇ ਧਿਆਨ 'ਚ ਲਿਆਇਆ ਕਰੋ, ਕਿਉਂਕਿ ਇਹੋ ਜਿਹੇ ਮਾੜੇ ਬੰਦੇ ਹੁੰਦੇ ਨੇ, ਇਹ ਸੋਚ ਕੇ ਹੀ ਆਏ ਹੁੰਦੇ ਨੇ ਕੁਛ ਨਾ ਕੁਛ ਮਾੜਾ ਕਰਨਾ, ਜਿਹੜਾ ਨੰਬਰ ਲੁਕੋ ਲਿਆ ਹੈਗਾ। ਉਸੇ ਤਹਿਤ ਚੱਲਦੇ ਹੋਏ SHO Jatinder Singh, ਇਹਨਾਂ ਦੇ ਨਾਲ ASI Jagtar Singh ਨੇ ਮੌਕੇ ਤੇ ਹੀ ਰੇਡ ਕੀਤਾ, ਤਾਂ ਉਹਨਾਂ ਨੇ ਮੋਟਰਸਾਈਕਲ ਭਜਾ ਲਏ। ਉਹਨਾਂ ਦੀਆਂ ਪੈਟਰੋਲ ਵਾਲੀਆਂ ਤਿੰਨ ਬੋਤਲਾਂ ਉਹਨਾਂ ਤੋਂ ਮਿਲੀਆਂ ਨੇ, ਇੱਕ ਮਾਚਿਸ ਮਿਲੀ ਹੈ, ਇੱਕ ਲਾਈਟਰ ਮਿਲਿਆ ਹੈ, ਦੋ ਮੋਟਰਸਾਈਕਲ ਬਰਾਮਦ ਹੋਏ ਨੇ। ਬਾਕੀ ਇਹਨਾਂ ਦੇ ਮੋਬਾਈਲ ਵੀ ਕਬਜ਼ੇ 'ਚ ਲਏ ਗਏ ਨੇ ਤੇ ਕਾਬੂ ਕਰ ਲਏ ਗਏ। ਉਸ ਤੋਂ ਬਾਅਦ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 249 ਦਰਜ ਰਜਿਸਟਰ ਕਰਕੇ ਇਹਨਾਂ ਦੀ ਅਰੈਸਟ ਪਾ ਕੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀਗਾ, ਜੋ ਪੇਸ਼ ਕਰਨ ਤੇ ਇਹਨਾਂ ਦੇ ਖਿਲਾਫ 3 ਦਿਨ ਦਾ ਰਿਮਾਂਡ ਸਾਨੂੰ ਮਿਲਿਆ ਹੈਗਾ। ਉਹਦੇ ਦੌਰਾਨ ਹੋਰ ਪੁੱਛਗਿੱਛ ਕਰਕੇ ਇਹਨਾਂ ਦੇ ਬਾਹਰਲੇ ਹੈਂਡਲਰ ਤੇ ਲੋਕਲ ਜਿਹੜੇ ਬੰਦੇ ਇਹਨਾਂ ਦੇ ਹੈਲਪ ਕਰ ਰਹੇ ਸੀਗੇ, ਉਹਨਾਂ ਸਾਰਿਆਂ ਬਾਰੇ ਜਾਣਕਾਰੀ ਲੈ ਕੇ ਤੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕੌਣ ਆਇਆ ਜੀ ਪੁੱਛਗਿੱਛ ਦੇ ਵਿੱਚ? ਪਿੱਛੇ ਕੌਣ ਇਹਨਾਂ ਦੇ ਕੰਮ ਕਰ ਰਿਹਾ?
ਪਿੱਛੇ ਹਜੇ ਤੁਹਾਨੂੰ ਨਾਂ ਨਹੀਂ ਦੱਸ ਸਕਦੇ ਅਸੀਂ ਜਿਹੜੇ ਲੋਕਲ ਸੀ, ਕਿਉਂਕਿ ਉਹ ਭੱਜ ਜਾਣਗੇ ਫਿਰ। ਮਤਲਬ ਪਤਾ ਤਾਂ ਲੱਗ ਗਿਆ ਹੈਗਾ, ਅਸੀਂ ਉਹ ਕਰ ਰਹੇ ਹਾਂ ਕਾਰਵਾਈ ਉਹ ਤੇ, ਉਹਨੂੰ ਵੀ ਫੜ ਕੇ ਤੁਹਾਡੇ ਸਾਹਮਣੇ ਲਿਆ ਕੇ ਕਰਾਂਗੇ। ਬਾਕੀ ਫੋਰਨ 'ਚ ਜਿਹੜਾ ਉਹ ਪਹਿਲਾਂ ਵਾਲੀ ਬੰਦੇ ਹੈਗੇ ਨੇ, ਜਿਹੜਾ ਸਨੀ ਹੈਗਾ ਇੱਕ ਧਰਮਾ ਹੈਗਾ, ਉਹ ਮਲੇਸ਼ੀਆ 'ਚ ਹੈਗਾ, ਸਨੀ ਜਿਹੜਾ ਹੈਗਾ USA 'ਚ ਹੈਗਾ।
ਸਰ, ਜੋ ਮਾੜੀ ਮੁਸਤਫਾ ਵਿਖੇ ਪੈਟਰੋਲ ਪੰਪ ਸੁੱਟਿਆ ਗਿਆ ਸੀ, ਕੀ ਇਹ ਰਿਲੇਟਡ ਉਸੇ ਦੇ ਨਾਲ ਹੀ ਇਹ ਬੰਦੇ?
ਇਹ ਬੰਦੇ ਨਵੇਂ ਨੇ ਜੀ, ਹੈ ਤਾਂ ਮਤਲਬ ਉਸੇ ਸੀਕੁਐਂਸ ਦਾ ਹੀ ਪਾਰਟ ਕਹਿ ਸਕਦੇ ਹਾਂ, ਪਰ ਇਹ ਬੰਦੇ ਨਵੇਂ ਹੈਗੇ ਨੇ ਤੇ ਇਹ ਕਿਸਮਤ ਚੰਗੀ ਸੀਗੀ ਕਿ ਕੋਈ ਹਾਦਸਾ ਹੋਣ ਤੋਂ ਟਲ ਗਿਆ ਤੇ ਇੱਕ ਬਹੁਤ ਵੱਡੀ ਵਾਰਦਾਤ ਤੋਂ ਆਪਾਂ ਬਚਾਅ ਕਰ ਲਿਆ। ਪੁਲਿਸ ਦੀ ਇਹਨਾਂ ਦੇ ਮੁਕੱਦਮੇ ਦਰਜ ਨੇ ਜੀ, ਤੁਹਾਨੂੰ ਪ੍ਰੈਸ ਨੋਟ ਦੇ ਦਿੱਤਾ ਹੈਗਾ।
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈਗੇ?
ਰੋਹਿਤ ਕੁਮਾਰ ਤੇ 2 ਪਰਚੇ ਦਰਜ ਨੇ, ਖੁਸ਼ਪ੍ਰੀਤ ਤੇ 2 ਪਰਚੇ ਨੇ ਤੇ ਸਾਵਨ ਤੇ ਵੀ ਇੱਕ ਪਰਚਾ ਹੈਗਾ ਜੀ।
ਸਰ, ਇਹ ਸਾਰੇ ਦੇ ਸਾਰੇ ਫਰੀਦਕੋਟ ਤੋਂ ਹੀ?
ਸਾਰੇ ਫਰੀਦਕੋਟ ਤੋਂ ਨੇ, ਬਾਕੀ ਤਾਂ ਉੱਥੋਂ ਦਸ਼ਮੇਸ਼ ਕਲੋਨੀ ਫਰੀਦਕੋਟ ਦੇ ਹੈਗੇ ਨੇ, ਇੱਕ ਰਾਜੋਵਾਲ ਹੈਗਾ ਆਪਣਾ ਗੋਲੇਵਾਲ ਚੌਕੀ ਦੇ ਚ ਪੈਂਦਾ ਪਿੰਡ ਸਦਰ ਫਰੀਦਕੋਟ ਦੇ ਵਿੱਚ।
ਜਿਵੇਂ ਠੇਕਿਆਂ ਦੀ ਗੱਲ ਕੀਤੀ, ਠੇਕਿਆਂ ਤੇ ਇਹਨਾਂ ਨੇ ਸੁੱਟਣਾ ਸੀਗਾ ਜਾਂ ਸਾਜ਼ਿਸ਼ ਸੀ ਉਹਨਾਂ ਦੀ, ਕੋਈ ਐਕਸਟੋਰਸ਼ਨ ਵਾਸਤੇ ਕੋਈ ਹੋਰ ਕੋਈ ਕਾਲਸ ਕਰੀਆਂ ਸੀ ਇਹਨਾਂ ਨੂੰ ਕੀਤੀਆਂ?
ਜੀ, ਇਹ ਜਿਹੀਆਂ ਕਾਲਸ ਮਤਲਬ ਪਹਿਲਾਂ ਹੋਈਆਂ ਸੀਗੀਆਂ, ਪਰ ਹੁਣ ਕੋਈ ਕਾਲ ਨਹੀਂ ਆਈ ਸੀ ਇਹਨਾਂ ਨੂੰ। ਪਿਛਲੇ ਮਤਲਬ ਕਹਿ ਲਓ 2-2.5 ਮਹੀਨੇ ਦੀ ਕੋਈ ਕਾਲ ਇਹੋ ਜਿਹੀ ਅਸੀਂ ਟਰੇਸ ਨਹੀਂ ਕੀਤੀ ਸੀ, ਪਰ ਪਹਿਲਾਂ ਕਾਲਾਂ ਆਈਆਂ ਸੀ, ਉਸੇ 'ਚ ਹੀ ਇਹ ਮਤਲਬ ਡਰਾ ਧਮਕਾ ਕੇ ਪੈਸੇ ਲੈਣਾ ਚਾਹੁੰਦੇ ਸੀ।
ਸਰ, ਕਿਸ ਧਾਰਾ ਦੇ ਅਧੀਨ ਇਹਨਾਂ ਤੇ ਪਰਚਾ ਦਰਜ ਕੀਤਾ ਗਿਆ?
ਇਹਨਾਂ ਤੇ ਜੀ 109 ਜਿਹੜੀ ਕਿ ਪੁਰਾਣੇ 307 ਦੇ ਬਰਾਬਰ ਹੈ, 308, 55 ਜਿਹੜੀ ਕਿ 115 IPC ਦੀ ਧਾਰਾ ਦੇ ਬਰਾਬਰ ਹੈ, 61, 34 ਦੀ ਜਿਹੜੀ ਹੈਗੀ ਹੈ ਤੇ 120 ਬੀ ਹੈ ਤੇ 3-5 ਇਹ ਇਹਦੇ ਤਹਿਤ।
ਕੀ ਕਾਰਵਾਈ ਪੁਲਿਸ ਵੱਲੋਂ ਅਗਲੀ ਕੀਤੀ ਜਾ ਰਹੀ ਹੈ ਇਹਨਾਂ ਤੇ?
ਅਗਲੀ ਇਹਨਾਂ ਦਾ ਰਿਮਾਂਡ ਤੇ ਲੈ ਕੇ ਪੁੱਛਗਿੱਛ ਹੋਰ ਕਰਾਂਗੇ। ਇਹਨਾਂ ਦੇ ਸਾਥੀ ਜਿਹੜੇ ਉਹ ਲੱਭਾਂਗੇ ਜਿਹੜੇ ਲੋਕਲ ਇੱਥੇ ਹੈਗੇ ਨੇ, ਬਾਕੀ ਜਿਹੜੇ ਬਾਹਰ ਹੈਗੇ ਨੇ ਉਹਨਾਂ ਦੇ ਖਿਲਾਫ RCN LOC ਅਸੀਂ ਜੋ ਵੀ ਕਾਨੂੰਨ ਮੁਤਾਬਕ ਬਣਦਾ ਉਹ ਕਾਰਵਾਈ ਕਰਾਂਗੇ ਅਸੀਂ।
ਓਕੇ ਬਈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.